ਅੱਜ ਦੇ ਦਸ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੋਟ ਕਰੋ ਜੀ। ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ, ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ ਜੀ। ਹਰੇਕ ਰਿਸ਼ਤੇ ਦੇ ਹੇਠਾਂ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਹੈ। ਪਹਿਲਾ ਰਿਸ਼ਤਾ ਜਲੰਧਰ ਸ਼ਹਿਰ ਤੋਂ ਹੈ ਜੀ। ਡਾਟਾ ਸਾਰਾ ਚੰਗੀ ਤਰ੍ਹਾਂ ਪੜ੍ਹ ਲਓ, ਸਮਝ ਕੇ ਫਿਰ ਫੋਨ ਕਰਨਾ, ਫਾਲਤੂ ਦਾ ਕਿਸੇ ਨੇ ਫੋਨ ਨਹੀਂ ਕਰਨਾ। ਮੁੰਡਾ ਬਰੈਂਪਟਨ ਦੇ ਵਿੱਚ ਕੈਨੇਡਾ ਪੀਆਰ ਹੈ, ਤਿੰਨ ਕਿੱਲੇ ਜ਼ਮੀਨ ਹੈ, ਜਲੰਧਰ ਸ਼ਹਿਰ ਦੇ ਵਿੱਚ ਕੋਠੀ ਹੈ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਡਾਟਾ ਪੜ੍ਹ ਕੇ ਗੱਲ ਕਰੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਗੁਰਦਾਸਪੁਰ ਤੋਂ ਹੈ ਜੀ। ਭੈਣ ਆ, ਭਰਾ, ਕੱਦ, ਕਾਸਟ, ਭੈਣ ਭਾਈ ਸਭ ਕੁਝ ਲਿਖਿਆ ਹੋਇਆ। ਅੱਠ ਕਿੱਲੇ ਮੁੰਡੇ ਨੂੰ ਜ਼ਮੀਨ ਹੈ, ਪੈਟਰੋਲ ਪੰਪਸ ਹੈ ਤੇ ਕੁੜੀ ਸੋਹਣੀ ਹੋਵੇ, ਪੜ੍ਹੀ ਲਿਖੀ ਹੋਵੇ, ਛੱਬੀ ਸਾਲ ਤੱਕ ਦੀ ਕੁੜੀ ਦੀ ਉਮਰ ਹੋਵੇ। ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਐਨ ਸਿੰਘ, ਜ਼ਿਲ੍ਹਾ ਮਾਨਸਾ ਤੋਂ ਹੈ ਜੀ ਮੁੰਡਾ। ਤੇ ਬਾਕੀ ਆ ਪੜ੍ਹਾਈ, ਕੱਦ ਕਾਠ ਇਹ ਪੜ੍ਹ ਕੇ ਸਮਝ ਕੇ ਫਿਰ ਫੋਨ ਕਰਨਾ ਜੀ। ਮੁੰਡਾ ਗੌਰਮੈਂਟ ਜੌਬ ਤੇ ਹੈ, S S A N P S P C ਬਿਜਲੀ ਬੋਰਡ ਦੇ ਵਿੱਚ ਹੈ। ਕੁੜੀ ਕਿਸ ਤਰ੍ਹਾਂ ਚਾਹੀਦੀ ਹੈ, ਡਾਟਾ ਪੜ੍ਹ ਕੇ ਗੱਲ ਕਰੋ। ਅਗਲਾ ਰਿਸ਼ਤਾ ਨਾਮ ਐਸ, ਜ਼ਿਲ੍ਹਾ ਜਲੰਧਰ ਤੋਂ ਹੈ ਜੀ ਮੁੰਡਾ। ਸਾਰਾ ਡਾਟਾ ਪੜ੍ਹ ਕੇ, ਤੇ ਮੁੰਡਾ ਕੰਮ ਹੈ ਦੁਬਈ ਦੇ ਵਿੱਚ ਕਰਦਾ, ਖਾਸ ਤੌਰ ਤੇ ਜਿਵੇਂ ਕੁੜੀ ਦਾ ਇਹਨਾਂ ਨੇ ਲਿਖਾਇਆ ਜਾਤੀ ਬੰਧਨ ਨਹੀਂ, ਭਾਵੇਂ ਤਲਾਕਸ਼ੁਦਾ, ਸਾਰਾ ਕੁਝ ਪੜ੍ਹ ਕੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਗੱਲ ਕਰੋ ਜੀ, ਬਾਹਰਲੇ ਨੰਬਰ ਨੇ। ਅਗਲਾ ਰਿਸ਼ਤਾ ਐਸ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਹੈ ਜੀ ਮੁੰਡਾ, ਰਵਿਦਾਸੀਆ ਕਾਸਟ ਤੋਂ ਆ। ਸਾਰਾ ਕੁਝ ਡਾਟਾ ਪੜ੍ਹ ਕੇ, ਕੈਨੇਡਾ ਦੇ ਵਿੱਚ ਮੁੰਡਾ ਵਰਕ ਪਰਮਿਟ ਤੇ, ਬਰੈਂਪਟਨ ਦੇ ਵਿੱਚ ਵਧੀਆ ਜੌਬ ਹੈ, ਦੋ ਕਿੱਲੇ ਜ਼ਮੀਨ ਹੈ ਤੇ ਸਾਰਾ ਡਾਟਾ ਪੜ੍ਹ ਕੇ ਪਰਿਵਾਰ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਇੱਕ ਨੰਬਰ ਬਾਹਰਲਾ ਸੀ। ਅਗਲਾ ਰਿਸ਼ਤਾ ਨਾਮ ਹੈ ਸਿੰਘ, ਜ਼ਿਲ੍ਹਾ ਸਿਰਸਾ ਹਰਿਆਣਾ ਤੋਂ ਹੈ ਜੀ ਮੁੰਡਾ। ਕੈਨੇਡਾ ਦੇ ਵਿੱਚ ਮੁੰਡਾ ਪੀਆਰ ਹੈ, ਕੰਸਟਰਕਸ਼ਨ ਦਾ ਆਪਣਾ ਖੁਦ ਦਾ ਕੰਮ ਹੈ। ਕੱਦ ਕਾਸਟ ਪੜ੍ਹ ਕੇ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਸਾਰਾ ਕੁਝ ਪੜ੍ਹ ਕੇ ਬਾਹਰਲਾ ਨੰਬਰ ਹੈ, WhatsApp ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨਾਮ ਐਚ ਸਿੰਘ, ਜ਼ਿਲ੍ਹਾ ਰੂਪਨਗਰ ਤੋਂ ਹੈ ਜੀ। ਸੈਮੀ ਗੌਰਮੈਂਟ ਜੌਬ ਤੇ, ਅਰਧ ਸਰਕਾਰੀ ਜੌਬ ਤੇ ਮੁੰਡਾ। ਕਾਸਟ, ਕੱਦ ਸਭ ਕੁਝ ਪੜ੍ਹ ਕੇ ਤੇ ਖਾਸ ਤੌਰ ਤੇ ਪਰਿਵਾਰ ਕਿਸ ਤਰ੍ਹਾਂ ਦਾ ਚਾਹੀਦਾ ਹੈ, ਫਿਰ ਪਰਿਵਾਰ ਨਾਲ ਗੱਲ ਕਰੋ ਜੀ ਡਾਟਾ ਪੜ੍ਹ ਕੇ। ਅਗਲਾ ਰਿਸ਼ਤਾ ਨਾਮ ਸਿੰਘ, ਪਟਿਆਲਾ ਤੋਂ ਹੈ ਜੀ ਮੁੰਡਾ, ਖੱਤਰੀ ਸਿੱਖ ਕਾਸਟ ਆ ਮੁੰਡੇ ਮੁੰਡੇ ਦੀ। ਸ਼ਹਿਰੀ ਪ੍ਰਾਪਰਟੀ ਹੈ, ਪੰਦਰਾਂ ਸ਼ਾਪਸ ਨੇ, ਚਾਰ ਹਾਊਸ ਨੇ, ਚਾਰ ਪਲਾਟ, ਮਤਲਬ ਚੰਗੀ ਪ੍ਰਾਪਰਟੀ ਹੈ। ਸਾਰਾ ਡਾਟਾ ਪੜ੍ਹ ਕੇ ਫੇਰ ਜਿਹੜਾ ਡਾਟਾ ਪਰਿਵਾਰ ਨਾਲ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਮਲੇਰਕੋਟਲਾ ਤੋਂ ਹੈ ਜੀ। ਐਗਰੀਕਲਚਰ ਦੇ ਤੇਰਾਂ ਕਿੱਲੇ ਜ਼ਮੀਨ ਆ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਪ੍ਰਾਪਰਟੀ ਡੀਲਰ ਵਰਕ ਹੈ, ਨਸ਼ਾ ਰਹਿਤ ਆ, ਪੱਗ ਬੰਨ੍ਹਦਾ ਮੁੰਡਾ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਸਾਰਾ ਕੁਝ ਪੜ੍ਹ ਕੇ ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨਾਮ ਬੀਰ ਸਿੰਘ, ਮਲੇਰਕੋਟਲਾ ਤੋਂ ਹੈ ਮੁੰਡਾ ਵੀ, ਕੈਨੇਡਾ ਦੇ ਵਿੱਚ ਪੀਆਰ ਹੈ, ਚਾਰ ਕਿੱਲੇ ਜ਼ਮੀਨ ਆ, ਹਾਈਵੇ ਤੇ ਟਰੱਕ ਦਾ ਕੰਮ ਹੈ ਤੇ ਵੈਜੀਟੇਰੀਅਨ, ਨਸ਼ਾ ਰਹਿਤ ਆ ਮੁੰਡਾ। ਡਾਟਾ ਪੜ੍ਹੋ, ਸਮਝੋ ਤੇ ਫਿਰ ਪਰਿਵਾਰ ਨਾਲ ਗੱਲ ਕਰੋ ਜੀ। ਹਰ ਰਿਸ਼ਤਾ ਤੁਹਾਡੇ ਕੋਲ ਪਹੁੰਚਦਾ ਰਹੇ, ਚੈਨਲ ਸਬਸਕ੍ਰਾਈਬ ਕਰੋ ਜੀ। ਐਡ ਪਵਾਉਣ ਲਈ ਹੇਠਾਂ ਸਾਡਾ ਨੰਬਰ ਹੈ ਜੀ।